ਆ ਪਿੱਛੇ ਵੇ ਆ ਰਹੀਆਂ ਨੇ ਬੀਬੀਆਂ। ਬੀਬੀਆਂ, ਪੰਜਾਬ 'ਚ ਖਸਖਸ ਲਿਆਉਣ ਦੀ ਗੱਲ ਹੋ ਰਹੀ ਹੈ, ਪੰਜਾਬ 'ਚੋਂ ਚਿੱਟਾ ਖਤਮ ਕਰਨ ਦੀ ਗੱਲ ਹੋ ਰਹੀ ਹੈ। ਪੰਜਾਬ ਦੇ ਵਿੱਚ ਚਿੱਟਾ ਖਤਮ ਹੋਣਾ ਚਾਹੀਦਾ, ਚਿੱਟਾ ਖਤਮ, ਚਿੱਟਾ ਖਤਮ ਕਰਨ ਦੀ ਪੰਜਾਬ ਦੇ ਵਿੱਚ ਕਿਵੇਂ ਗੱਲ ਚੱਲਦੀ ਹੈ, ਇੱਧਰ ਨੂੰ ਆ ਜਾਓ, ਬਹਿ ਕੇ ਸੁਣ ਲਓ ਦੋ ਮਿੰਟ। ਘਰੋਂ ਘਰੀ ਚਿੱਟਾ ਆ ਗਿਆ, ਹਰ ਇੱਕ ਘਰ ਦੇ ਵਿੱਚ ਚਿੱਟੇ ਨੇ ਦਸ- ਦਸਤਕ ਦੇਤੀ ਹੈ। ਅੱਜ ਅੰਮ੍ਰਿਤਪਾਲ ਦਾ ਵੀ ਲੋਕ ਵਿਰੋਧ ਕਰਦੇ ਨੇ। ਮਜੀਠੀਆ ਕੱਲ ਫੁੜ ਕੇ ਉੱਥੇ, ਉਹ ਮੈਂ ਕਿਹਾ ਫਿੱਟੇ ਮੂੰਹ ਤੇਰੀ ਦਾ ਦੁਕਾਨ ਬੰਦ ਅੱਜ ਹੋਈ ਕਿ ਕੱਲ ਅਸੀਂ ਕਰਵਾਤੀ। ਜੇ ਪੰਜਾਬ 'ਚ ਸ- ਖਸਖਸ ਆ ਗਈ, ਦੁਕਾਨ ਤਾਂ ਇਹਨਾਂ ਦੀ ਫਿਰ ਵੀ ਬੰਦ ਆ, ਠੀਕ ਹੈ ਨਾ? ਇਸ ਗੱਲ ਕਰਕੇ ਮੈਂ ਬੇਨਤੀ ਕਰਦੀ ਆ ਵੀ ਆਪਾਂ ਚਿੱਟੇ ਦੀ ਦੁਕਾਨ ਬੰਦ ਕਰਕੇ ਆਪਾਂ ਖਸਖਸ ਦੀ ਖੇਤੀ ਲਾਗੂ ਕਰਵਾਈਏ, ਜਿਹੜਾ ਸਾਡਾ ਦੇਸੀ ਟੌਨਿਕ ਆ, ਅਸੀਂ ਉਹ ਚਲਾਈਏ।
ਬਹੁਤ ਵਧੀਆ ਜਾਣਕਾਰੀ।
ਹਾਂਜੀ, ਬੀਬੀ ਗੁਰਜੀਤ ਕੌਰ ਦੇ ਲਈ ਜੈਕਾਰਾ ਛੱਡਦੇ ਆ। ਬੜਾ ਭਾਸ਼ਣ ਕਰਿਆ ਇਹਨਾਂ ਨੇ, ਬੋਲੇ ਸੋ ਨਿਹਾਲ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਹੁਣ ਮੇਰੀ ਬੇਨਤੀ ਹੈ ਜੀ ਆਪਣੇ।